ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖੋਗੇ ਇਸ ਗਰੋ ਬੈਗ ਦੇ ਵਿੱਚ ਮੈਂ ਅਰਬੀ ਲਗਾਈ ਹੋਈ ਹੈ ਤੇ ਇਸ ਦੇ ਪੱਤੇ ਆ ਜਿਹੜੇ ਆ ਤੁਸੀਂ ਦੇਖੋ ਮੈਂ ਹਾਰਵੈਸਟ ਕੀਤੇ ਆ ਪਕੌੜੇ ਬਣਾਉਣ ਲਈ। ਤੇ ਇਸ ਤੋਂ ਬਾਅਦ ਅੱਜ ਆਪਾਂ ਇਹਨੂੰ ਕੱਢ ਕੇ ਦੇਖਾਂਗੇ, ਕਿਉਂਕਿ ਇਸ ਨੂੰ ਮੈਂ ਪੰਜ ਪੰਜਵੇਂ ਮਹੀਨੇ ਯਾਨੀ ਕਿ ਮਈ ਦੇ ਵਿੱਚ ਲਗਾਇਆ ਸੀ। ਹੁਣ ਲਗਭਗ ਇਹਨੂੰ ਲਗਾਏ ਹੋਏ ਪੰਜ ਤੋਂ ਛੇ ਮਹੀਨੇ ਹੋ ਗਏ ਆ ਤੇ ਅੱਜ ਆਪਾਂ ਇਹਨੂੰ ਹਾਰਵੈਸਟ ਕਰਾਂਗੇ। ਜਦੋਂ ਇਹਨਾਂ ਦੇ ਪੱਤੇ ਇਸ ਤਰ੍ਹਾਂ ਪੀਲੇ ਪੈਣ ਲੱਗ ਜਾਣ ਨਾ ਤੇ ਪੱਤਿਆਂ ਦੀ ਜਿਹੜੀ ਗਰੋਥ ਆ ਉਹ ਰੁਕ ਜਾਵੇ, ਤਾਂ ਮਤਲਬ ਇਹ ਹਾਰਵੈਸਟ ਕਰਨ ਦੇ ਲਈ ਤਿਆਰ ਹੋ ਚੁੱਕੀ ਹੈ। ਦੋਸਤੋ, ਉਸ ਗਰੋ ਬੈਗ ਦੇ ਵਿੱਚੋਂ ਮੈਂ ਇੰਨੀ ਅਰਬੀ ਹਾਰਵੈਸਟ ਕੀਤੀ ਹੈ ਤੇ ਇਸ ਨੂੰ ਹੁਣ ਮੈਂ ਧੋ ਲਿਆ ਤੇ ਧੋ ਕੇ ਮੈਂ ਇਹਨੂੰ ਸੁਕਾਉਂਗੀ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਇਹ ਆਪਣੇ ਖਾਣ ਦੇ ਲਈ ਰੈਡੀ ਹੈ। ਤੁਸੀਂ ਜੇਕਰ ਇਸ ਨੂੰ ਜ਼ਿਆਦਾ ਕੁਆਂਟੀਟੀ ਦੇ ਵਿੱਚ ਲਗਾਉਂਦੇ ਹੋ ਤਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਧੁੱਪ ਦੇ ਵਿੱਚ ਸੁਕਾ ਕੇ ਉਸ ਤੋਂ ਬਾਅਦ ਤੁਸੀਂ ਛੇ ਤੋਂ ਅੱਠ ਮਹੀਨੇ ਤੱਕ ਇਹਨੂੰ ਯੂਜ਼ ਕਰ ਸਕਦੇ ਹੋ। ਇਸ ਦੇ ਨਾਲ ਹੀ ਅੱਜ ਮੈਂ ਆਪਣੇ ਬੂਟੇ ਤੋਂ ਇੱਕ ਅਮਰੂਦ ਵੀ ਹਾਰਵੈਸਟ ਕਰੂੰਗੀ। ਆਹ ਦੇਖੋ ਤੁਸੀਂ, ਪੱਕ ਗਿਆ। ਜੇਕਰ ਮੈਂ ਇਹਨੂੰ ਨਾ ਤੋੜਿਆ ਤੇ ਇਹ ਟੁੱਟ ਕੇ ਥੱਲੇ ਗਿਰ ਜਾਂਦਾ ਹੈ। ਦੋਸਤੋ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਮੈਨੂੰ ਫੋਲੋ ਜ਼ਰੂਰ ਕਰਿਓ। Bye bye.